ਇਹ ਮੈਸੀ ਦਾ ਹੈਗਾ ਆ 7720, 7720 ਟਰੈਕਟਰ ਆ, 400 ਹਾਰਸ ਪਾਵਰ ਆ ਇਹ। ਤੇ ਸੈਲਫ ਮਾਰਦਿਆਂ ਹੀ 1 ਲੀਟਰ 1.5 ਲੀਟਰ ਤੇਲ ਸੈਲਫ 'ਚ ਹੀ ਖਾ ਜਾਂਦਾ ਆ। ਤੇ ਮਗਰਲੇ ਜਿਹੜੇ ਟਾਇਰ ਆ, ਉਹ ਆਪਣੇ ਇੱਥੇ ਪੰਜਾਬ ਦੇ ਵਿੱਚ ਤਾਂ ਕੋਈ ਗਿਣਤੀ ਹੈ ਹੀ ਨਹੀਂਗੀ ਟਾਇਰ ਦੀ, ਵੀ ਐਡਾ ਤੇ ਕਿਸੇ ਮਸ਼ੀਨਰੀ ਨੂੰ ਟਾਇਰ ਹੈ ਹੀ ਨਹੀਂਗਾ, ਮੇਰੀ ਹਾਈਟ ਤੋਂ ਵੀ ਕਿਤੇ ਉੱਚਾ ਟਾਇਰ ਹੀ ਆ ਇਹਦਾ। ਵੇਖੋ, ਜਿਹੜੀ HP ਆ ਉਹ 300 HP ਤੋਂ ਉੱਪਰ ਇਹਦੀ PTO shaft ਹੀ ਆ।
ਹੈ ਜਾਂ ਆਪਣਾ ਇਹਨੂੰ ਅੱਗੇ ਨੂੰ ਕਰਦੇ ਹਾਂ, ਬਿਲਕੁਲ ਗੱਡੀਆਂ ਵਾਲਾ ਸਿਸਟਮ ਹੈ। ਜੈਸੇ ਮਤਲਬ fortuner ਤੇ ਬੈਠੇ ਹੋ ਤੁਸੀਂ, ਐਸੇ ਚਲਾ ਰਹੇ ਹੋ ਸਟਾ ਸੱਟ, ਜਾਂ ਅੱਗੇ ਨੂੰ ਕਰ ਦਿਆ ਤੁਹਾਨੂੰ, ਅੱਗੇ ਨੂੰ ਚਲ ਗਿਆ ਔਰ ਬੈਕ ਕਰ ਦਿਆ, ਬੈਕ ਕਰ ਦਿਆ।
ਅੱਛਾ ਜੀ। ਇੱਥੋਂ ਪਿੱਛੇ ਕਰ ਦੋ ਤੇ ਪਿੱਛੇ।
ਜਾਂ ਲੀਵਰ ਹੈ ਤਾਂ ਇਹਨੂੰ ਅਗਰ ਅੱਗੇ ਨੂੰ ਕਰ ਦੋਗੇ ਤਾਂ ਅੱਗੇ ਨੂੰ ਚੱਲੂਗਾ, ਬੈਕ ਗੇਅਰ ਲਗਾਓਗੇ ਤਾਂ ਫਿਰ ਇਹਨੂੰ ਪਿੱਛੇ ਨੂੰ ਕਰਨਾ ਪੜੂਗਾ, ਤਾਂ ਬੈਕ ਹੋ ਜਾਊਗਾ ਪੂਰਾ।
ਹਾਂਜੀ।
ਹਾਂ, ਇਹ ਟਰੈਕਟਰ ਦਾ ਸਿਸਟਮ ਹੈ।
ਤੇ ਆਹ ਜਿਹੜਾ ਸਿਸਟਮ ਆ, ਇਹ ਕੀ ਲੱਗਾ ਹੋਇਆ ਥੱਲੇ? ਅੱਛਾ ਜੀ।
ਇਹਦੀ ਤੁਸੀਂ ਚਾਬੀ ਔਨ ਕਰੋਗੇ ਤਾਂ ਇਹ ਟਰੈਕਟਰ ਦੇ ਤਰ੍ਹਾਂ ਜਾਂ ਪ੍ਰੈਸ਼ਰ ਆ ਜਾਏਂਗੇ ਸਾਰੇ।
ਹਾਂਜੀ। ਅੱਛਾ ਜੀ।
कैसे कैसे चलाना ਸਾਨੂੰ, ਹਾਈਡ੍ਰੋਲਿਕ ਚਲਾਨੀ ਹੈ, ਕੀ ਚਲਾਣਾ ਹੈ, ਉਹ ਹੈ ਤੇ ਆ ਮੇਨਟੇਨ ਕਰਨਾ ਪੜੂਗਾ, ਇਧਰ ਲੌਕ ਖੋਲ ਦੋ ਜਾਂ ਕੁਝ ਵੀ ਕਰ ਦੋ।
ਠੀਕ ਹੈ ਜੀ।
ਇਹ ਸਭ ਸਿਸਟਮ ਇਹ ਟਰੈਕਟਰ ਦਾ, ਇਹ ਟਰੈਕਟਰ ਦਾ, ਇਹ ਟਰੈਕਟਰ ਦਾ ਹੈ ਯਾਰ।
ਇਹ ਸਾਰੇ ਇਹਦੇ ਜਿਹੜੇ ਇੰਸਟਰੂਮੈਂਟ ਚੱਲਦੇ ਆ, ਇਹ ਸਾਰੇ।
ਔਰ
ਅੱਛਾ ਜੀ, ਇਹ ਮਸ਼ੀਨ ਦਾ ਆ ਗਿਆ ਇਹਦੇ ਤੇ ਸਿਸਟਮ। ਇਹ 2, 3, 4, ਇਹ ਕੀ ਚੀਜ਼ ਹੈ ਜੀ?
हाँ, ये अलग अलग ਇਹਨਾਂ ਦੇ ਉਹ ਹੈ, ਜੈਸੇ ਕਿ ਮੰਨ ਲਓ ਸਾਨੂੰ ਸੈਟਿੰਗ ਕਰਨੀ ਹੈ, ਪਿਛਲਾ ਵਾਲਾ ਸਾਨੂੰ ਇਹ ਜੋ ਹੈ ਇਹ ਬੈਲਟਾਂ ਉੱਪਰ ਨੀਚੇ ਨੂੰ ਕਰਨੀਆਂ ਹੈ, ਖੇਤ ਖੇਤ ਗਿੱਲਾ ਸੁੱਕਾ ਉਸ ਹਿਸਾਬ ਤੇ ਹੈ, ਜਾਂ ਸਾਨੂੰ ਬੰਕਰ ਦੀ ਸੈਟਿੰਗ ਦਿਖਾਉਂਦਾ, ਜਾਂ ਡਮ ਜੋ ਨੀਚੇ ਵਾਲਾ ਸਾਨੂੰ ਗਹਿਰੀ ਲਾਗੂ ਕਿਤਨੀ ਰੱਖਣੀ ਹੈ, ਉਹਦਾ ਸਾਨੂੰ ਸੈੱਟ ਕਰਨਾ ਆਟੋਮੈਟਿਕ ਦੇ ਹਿਸਾਬ ਤੇ ਹੈ।
ਹਾਂਜੀ। ਅੱਛਾ, ਬੈਲਟਾਂ ਜਿਹੜੀਆਂ ਕੱਸਣੀਆਂ ਕਰਨੀ ਕੁਝ ਕਰਨੀਆਂ। ਅੱਛਾ ਜੀ। ਅੱਛਾ ਜੀ।
ਜਾਂ ਵਾਲਾ ਜੋ ਹੈ ਜਾਂ ਸਾਡਾ ਉਹਦਾ ਹੈ, ਮਤਲਬ ਜੇ ਅਸੀਂ ਔਨ ਰੋਡ ਚੱਲ ਰਹੇ ਹਾਂ, ਸੜਕ 'ਤੇ ਚੱਲेंगे ਤਾਂ ਪਿਛਲੇ ਪਹੀਏ ਘੁਮਾਣੇ ਹੈ ਮਸ਼ੀਨ ਦੇ ਜਾਂ ਨਹੀਂ ਘੁਮਾਣੇ, ਆਫ ਰੋਡਿੰਗ ਔਨ ਰੋਡਿੰਗ ਐਸੇ ਹੈ।
ਠੀਕ ਹੈ ਜੀ। ਅੱਛਾ ਜੀ।
ਇੱਥੇ ਮੈਂ ਪਾਸਵਰਡ ਭਰ ਦੂੰਗਾ ਤਾਂ ਪਾਸਵਰਡ ਦੇ ਅਨੁਸਾਰ ਕੋਈ ਵੀ ਆਦਮੀ ਇਹਨੂੰ ਛੇੜੂਗਾ ਨਹੀਂ, ਕੋਈ ਕੁਝ ਵੀ ਕਰ
ਜਿਹੜੀ ਠੀਕ ਹੈ ਜੀ।
ਹਾਂਜੀ ਦੋਸਤੋ, ਜਿਸ ਤਰ੍ਹਾਂ ਆਪਾਂ ਅੱਗੇ ਗੱਲ ਕਰ ਰਹੇ ਸੀ ਤੇ ਆਪਾਂ ਆਪਣੇ ਪੰਜਾਬ ਨਾਲੋਂ ਜਿਹਨੂੰ ਕਹਿੰਦੇ ਨਾ ਵੀ ਟਰੈਕਟਰ ਇਹਨਾਂ ਦੇ ਕੋਲੇ 90 90 HP ਦੇ ਫਾਰਮ ਟਰੈਕ ਦੇ ਟੈਂਕ ਵਾ, ਉਹ ਆਪਣੇ ਵਾਸਤੇ ਟੈਂਕ ਵਾ।
ਲੈ, ਕਿਸ ਤੇ ਕੁਝ ਨਹੀਂ ਹੋਣਾ ਹੈ।
ਜਿਹੜਾ ਅਸਲ ਟੈਂਕ ਆ ਨਾ, ਜਿਹੜੇ ਆਪਾਂ ਕਦੀ ਟੀਵੀਆਂ ਦੇ ਵਿੱਚ ਵੇਖਦੇ ਆ, ਕੈਨੇਡਾ ਅਮਰੀਕਾ ਦੇ ਵਿੱਚ ਆਪਾਂ YouTube ਦੇ ਉੱਤੇ ਦੇਖਦੇ ਆ ਖੇਤੀ ਹੁੰਦੀ, ਅੱਜ ਉਹਦੇ ਅਸੀਂ ਤੁਹਾਨੂੰ ਸਾਹਮਣੇ ਰੂਬਰੂ ਕਰਾਵਾਂਗੇ। ਤੇ ਆਹ ਤੁਹਾਨੂੰ ਦਿਖਾਉਨੇ ਆਪਾਂ, ਇਹ ਮੈਸੀ ਦਾ ਹੈਗਾ ਆ 7720, 7720 ਟਰੈਕਟਰ ਆ। ਤੇ ਇਹਦਾ ਜਿਹੜਾ ਗਾੜਲਾ ਟਾਇਰ ਆ ਉਹੀ ਮੇਰੀ ਹਾਈਟ ਤੇ ਆ। ਤੇ ਇਹਦਾ ਵੇਖੋ ਸਾਈਜ਼ ਟਾਇਰ ਦਾ, ਇਹ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਵੀ ਇਹ 18 ਕੁ ਦਾ ਟਾਇਰ ਤੇ ਇਹਨੂੰ ਗਾੜੀ ਲੱਗਾ ਆ, ਜਿਹੜਾ ਕੰਬਾਈਨ ਨੂੰ ਟਾਇਰ ਹੁੰਦਾ ਨਾ ਉਹ ਤੇ ਇਹਨੂੰ ਗਾੜੀ ਲੱਗਾ ਆ। ਤੇ ਇਹ ਲਗਭਗ ਨਵੂ ਕਿੰਨੇ ਹਾਰਸ ਪਾਵਰ ਹੋਏਗਾ?
ਇਹ 400 ਹਾਰਸ ਪਾਵਰ ਦਾ ਹੋਣਾ ਹੈ।
400 ਹਾਰਸ ਪਾਵਰ ਆ ਇਹ। ਜਿਹੜਾ ਸਾਡੇ ਕੋਲੇ ਪੰਜਾਬ ਦੇ ਵਿੱਚ ਟਰੈਕਟਰ ਵਾ 60 ਹਾਰਸ ਪਾਵਰ, ਤੇ ਸਾਡੇ ਇਲਾਕੇ ਸਭ ਤੋਂ ਵੱਡਾ ਟਰੈਕਟਰ ਆ ਸਾਡੇ ਕੋਲੇ। ਇਹ 10 ਟਰੈਕਟਰ ਉਹ ਸਾਡੇ ਤੇ ਇੱਕ ਵਾ, 400 ਹਾਰਸ ਪਾਵਰ ਆ। ਤੇ ਸੈਲਫ ਮਾਰਦਿਆਂ ਹੀ 1 ਲੀਟਰ 1.5 ਲੀਟਰ ਤੇਲ ਸੈਲਫ 'ਚ ਹੀ ਖਾ ਜਾਂਦਾ ਆ। ਤੇ ਮਗਰਲੇ ਜਿਹੜੇ ਟਾਇਰ ਆ ਉਹ ਆਪਣੇ ਇੱਥੇ ਪੰਜਾਬ ਦੇ ਵਿੱਚ ਤਾਂ ਕੋਈ ਗਿਣਤੀ ਹੈ ਹੀ ਨਹੀਂਗੀ ਟਾਇਰ ਦੀ, ਵੀ ਐਡਾ ਤੇ ਕਿਸੇ ਮਸ਼ੀਨਰੀ ਨੂੰ ਟਾਇਰ ਹੈ ਹੀ ਨਹੀਂਗਾ, ਮੇਰੀ ਹਾਈਟ ਤੋਂ ਵੀ ਕਿਤੇ ਉੱਚਾ ਟਾਇਰ ਹੀ ਆ ਇਹਦਾ। ਆ ਤੁਸੀਂ ਵੇਖੋ, ਇਹਦਾ ਤਾਂ ਕੁਝ ਲਿਖਿਆ ਹੀ ਨਹੀਂਗਾ ਵੀ ਇਹ ਹੈ ਕਿੱਡਾ ਆ।
800 ਨੰਬਰ ਦਾ, EM 800।
ਹੈਂ, ਹਾਂ, 800 ਨੰਬਰ ਦਾ ਵਾ। ਉਹਨੇ ਨੰਬਰ ਜੇ ਆਪਣੇ ਹਿਸਾਬ ਤੋਂ ਪਰੇ ਹੋਏ ਪਏ ਆ, ਜ਼ਿਆਦਾ ਹੀ ਵੱਡਾ ਟਾਇਰ ਆ। ਤੇ ਹਾਂ, ਅੰਦਰ ਆ ਜਾਓ, ਤੁਹਾਨੂੰ ਵਿਖਾਉਨੇ ਆ।
ਏਸੀ ਕੈਬਨ ਹੈ ਨਾ?
ਹਾਂ, ਏਸੀ ਕੈਬਨ ਆ ਇਹ। ਇਹ ਜਿਹੜੇ ਇਹਦੇ ਆ ਕੈਮਰੇ ਆ, ਇਹ ਪਿੱਛੇ ਜਿਹੜੀ ਆਪਣੀ ਮਸ਼ੀਨਰੀ ਆ ਉਹ ਤੁਹਾਨੂੰ ਬਾਅਦ ਦੇ ਵਿੱਚ ਵਿਖਾਉਣੇ ਆ। ਤੇ ਇਹ ਸਾਰੀ ਉਹਨੂੰ ਕਰਦੀ ਹੈ ਮੈਪ ਜਿਹੜਾ ਵਾ, ਮੈਪ ਦੇ ਮੁਤਾਬਕ ਇੱਥੇ ਜਿਹੜੀ ਇਹ ਖੇਤੀ ਕਰਦੇ ਆ, ਇਹ ਸੈਂਕੜੇ ਏਕੜਿਆਂ ਦੇ ਵਿੱਚ ਇਹਨਾਂ ਦੀ ਖੇਤੀ ਆ ਤੇ ਇਹ ਇਹਦੇ ਉੱਤੇ ਰੂਟ ਵਿਖਾਉਂਦੀ ਆ। ਇਹ ਆਪਣੇ ਵਾਂਗੂ ਉੱਥੇ ਨਹੀਂਗਾ ਵੀ ਹੱਲਾਂ ਦੀ ਰਾਲ ਮੱਲੀ ਆ ਤੇ ਆ ਐੜੀਏ ਨਾਲ ਦੋ ਹੱਲਾਂ ਦੀ ਰੱਖ ਲਓ, ਤਿੰਨਾਂ ਦੀ ਰੱਖ ਲਓ। ਇਹ ਸਾਰਾ ਕੁਝ ਕੰਪਿਊਟਰ ਤੇ ਚੱਲਦਾ ਤੇ ਕੰਪਿਊਟਰ ਦੇ ਨਾਲ ਲੇਜ਼ਰ ਇੱਕ ਫਲਾਈਟ ਉੱਡਦੀ ਨਾ ਵੀ ਇੱਥੋਂ ਉੱਡਣੀ ਇੱਥੇ ਜਾਣੀ ਆ ਤਾਂ ਲੀਕ ਤੇ ਚੱਲਦਾ, ਉਸੇ ਤਰੀਕੇ ਨਾਲ ਹੀ ਇਹ ਚੱਲਦਾ। ਤੇ ਇਹ ਪੰਜਾਬ ਵਾਲੇ ਤੇ ਆਪਣੇ ਉਹ ਨਹੀਂ ਕਿ ਗੇਅਰ ਹੈਗੇ ਵੀ ਇਹ ਗੇਅਰ ਪ੍ਰੋ ਆ, ਚਾਰ ਗੇਅਰ ਆ, ਉਹ ਆ, ਇਹਦੀ ਆਪਾਂ ਨੂੰ ਸਮਝ ਨਹੀਂ ਗੀ। ਇਹ ਸਾਰਾ ਕੁਛ ਹੀ ਹਾਈਡ੍ਰੋਲਿਕ ਵਾ। ਤੇ ਮੇਰੇ ਹਿਸਾਬ ਨਾਲ ਜਿਹੜੇ ਗੋਰਿਆਂ ਦੇ ਕੋਲੇ ਟਰੈਕਟਰ ਆ, ਇਹ ਉਹਨਾਂ ਨਾਲੋਂ ਵੀ ਜ਼ਿਆਦਾ ਵੱਡਾ ਵਾ। ਉਹ ਵੀ ਉੱਥੇ ਮੀਡੀਅਮ ਰੱਖਦੇ। ਆਪਾਂ ਟੀਵੀ ਦੇ ਵਿੱਚ ਦੇਖਦੇ ਆ 150 HP, 200 HP, ਉਹ ਬੜਾ ਵੱਡਾ ਟਰੈਕਟਰ ਆ। ਇਹ 400 HP tractor ਆ ਮੈਸੀ ਦਾ ਤੇ ਬਹੁਤ ਹੀ ਜ਼ਿਆਦਾ ਵੱਡਾ ਟਰੈਕਟਰ ਆ ਇਹ। ਤੇ ਇਹਦਾ ਤੇਲ ਵਾਲਾ ਟੈਂਕ ਵੀ ਜਿਹੜਾ 400 ਲੀਟਰ ਦਾ ਵਾ, ਜਿੰਨਾ ਆਪਾਂ ਸਾਰੇ ਸੀਜ਼ਨ 'ਚ ਤੇਲ ਲਾਉਂਦੇ ਓਨਾ ਇਹਦੀ ਟੈਂਕੀ 'ਚ ਪੈਂਦਾ ਆ। ਹਾਂਜੀ ਦੋਸਤੋ, ਜਿਸ ਤਰ੍ਹਾਂ ਆਪਾਂ ਟਰੈਕਟਰ ਦੇ ਬਾਰੇ ਗੱਲ ਕਰ ਰਹੇ ਸੀਗੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਗੋਰੇ ਵੀ ਜਿਹੜੇ ਆ ਨਾ ਉਹ 200 HP ਦਾ ਟਰੈਕਟਰ ਚਲਾਉਂਦੇ ਤੇ ਆਪਾਂ ਕਹਿੰਦੇ ਕਿ ਬਹੁਤ ਵੱਡਾ ਟਰੈਕਟਰ ਆ, ਪਰ ਇਹ 400 HP ਦਾ ਟਰੈਕਟਰ ਆ। ਇਹਦੇ ਪਿੱਛੇ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ ਵੀ ਇਹ ਕਿੰਨੀਆਂ ਹੱਲਾਂ ਚਲਾਉਂਦਾ ਹੋਏਗਾ। ਉਹ ਆਪਾਂ 22, 23, 26 ਤੱਕਰ ਖਤਮ ਹੋ ਜਾਂਦੇ ਆ। ਤੇ ਇਹਦਾ ਤੇ ਮਤਲਬ ਕਿ ਜਿਹੜਾ ਇੰਪਲੀਮੈਂਟ ਆ, ਜੇ ਹੱਲਾਂ ਅਕੋਰਡਿੰਗ ਇਹਨੂੰ ਆਪਾਂ ਇੱਕ ਕਲਪਨਾ ਹੀ ਕਰੀਏ ਤੇ 100 ਹੱਲ ਤੋਂ ਵੀ ਉੱਪਰ ਹੋਏਗੀ, ਕਿਉਂਕਿ ਇਹ ਉਹਨਾਂ ਸੰਦਾਂ ਵਾਸਤੇ, ਹੱਲ ਹੈਰੋ ਵਾਸਤੇ ਨਹੀਂਗਾ, ਇਹ ਮਸ਼ੀਨ ਵਾਸਤੇ। ਇਹਦੀ ਵੇਖੋ ਜਿਹੜੀ HP ਆ ਉਹ 300 HP ਤੋਂ ਉੱਪਰ ਇਹਦੀ PTO shaft ਹੀ ਆ। ਤੇ ਹਾਈਡ੍ਰੋਲਿਕ ਦਾ ਜਿਹੜਾ ਪਿੱਛੇ ਇਹਦੇ ਜਿੰਨਾ ਵੀ ਸਿਸਟਮ ਆ, ਇਹ ਇਹਦੇ ਆਪਣੇ ਇੰਜੀਨੀਅਰ ਆ ਜਿਹੜੇ ਇਹਦੀ ਮੇਨਟੇਨੈਂਸ ਜਿਹੜਾ ਜਿਸ ਤਰ੍ਹਾਂ ਚੱਲਦੇ ਤੋਂ ਕੋਈ ਪ੍ਰੋਬਲਮ ਆਉਂਦੀ ਕੁਛ ਵੀ ਆ, ਉਹਨੂੰ ਚੈੱਕ ਕਰਦੇ ਆ, ਕਿਉਂਕਿ ਸਾਡੇ ਇਹ ਦਿਮਾਗ ਦੀ ਕਲਪਨਾ ਤੋਂ ਇਹ ਬਾਹਰ ਦੀ ਚੀਜ਼ ਆ ਵੀ ਇਹ ਏਡੀ ਪਾਵਰਫੁਲ ਚੀਜ਼ ਆ। ਇਹ ਇਹੋ ਜਿਹੀਆਂ ਮਸ਼ੀਨਾਂ ਚਲਾਉਣ ਵਾਸਤੇ ਹੀ ਆ, ਇਹ ਕਲਟੀਵੇਟਰ ਹੈਰੋ ਵਗੈਰਾ ਚਲਾਉਣ ਵਾਲਾ ਨਹੀਂ ਆ। ਆਜੋ ਹੁਣ ਤੁਹਾਨੂੰ ਆਪਾਂ ਇਹਦੇ ਮਸ਼ੀਨ ਦੇ ਬਾਰੇ ਜਾਣਕਾਰੀ ਦਿੰਨੇ ਆ। ਇਹ ਨਵੂ ਲਗਭਗ ਕਿੰਨੇ ਕੁ ਦੀ ਹੋਏਗੀ ਇਹ? ਧਰਮਵੀਰ, ਕੀ ਰੇਟ ਹੋਏਗਾ ਇਹਦਾ, ਕਿੰਨੇ ਕੁ ਦੀ ਹੋਏਗੀ?
ਇਹ ਵੀ 2-2.5 ਕਰੋੜ ਤੋਂ ਥੱਲੇ।
ਹਾਂ, ਇਹ ਦੋਸਤੋ 2 ਤੋਂ 2.5 ਕਰੋੜ ਦੀ ਇਹ ਮਸ਼ੀਨ ਆ।
3.5 ਕਰੋੜ ਦੀ, 3.5 ਕਰੋੜ।
3.5 ਕਰੋੜ ਦੀ, 3.5 ਕਰੋੜ ਦੀ ਇਹ ਮਸ਼ੀਨ ਵਾ। ਤੇ ਇਹ ਆਪਣਾ ਫੋਰਮੈਨ ਜੀ, ਟਰੈਕਟਰ ਦੀ ਕੀਮਤ ਕੀ ਹੋਏਗੀ? ਟਰੈਕਟਰ ਦੀ ਕੀਮਤ ਕੀ ਹੋਏਗੀ?
ਹਾਂ, ਇਹ 1.5 ਕਰੋੜ ਰੁਪਏ ਦਾ ਟਰੈਕਟਰ ਆ ਇੰਡੀਆ ਆਣ ਕੇ। ਹਾਂ, ਇਹ ਮਤਲਬ 1.5 ਕਰੋੜ ਦਾ ਆ। ਆਪਾਂ ਆਪਣੇ ਇੰਡੀਅਨ ਇਸ ਟਾਈਮ ਇੰਡੀਆ 'ਚ ਖਲੋਤਾ ਤੇ ਇੰਡੀਆ ਦੇ ਹਿਸਾਬ ਨਾਲ ਆਪਾਂ ਪੈਸਿਆਂ ਦੀ ਗੱਲ ਕਰਾਂਗੇ। ਇਹ 1.5 ਕਰੋੜ ਦਾ ਟਰੈਕਟਰ ਹੈ ਤੇ 3.5 ਕਰੋੜ ਦੀ ਮਸ਼ੀਨ ਹੈ। ਮਸ਼ੀਨ ਮੁਤਾਬਕ ਆਪਾਂ ਦੱਸਦੇ ਹਾਂ, ਜਿਸ ਤਰ੍ਹਾਂ ਤੁਹਾਨੂੰ ਉੱਥੇ ਆਪਣੇ ਇਹਨਾਂ ਦੇ ਖੇਤਾਂ ਦੇ ਵਿੱਚ ਆਪਣੀ ਇੱਕ ਮੈਨੂਅਲ ਮਸ਼ੀਨ ਤੇ ਇੱਕ ਹਾਈਡ੍ਰੋਲਿਕ ਮਸ਼ੀਨ ਆ, ਉਹ ਬੜੀ ਐਡਵਾਂਸ ਟੈਕਨੋਲੋਜੀ ਆ। ਪਰ ਆਹ ਜਿਹੜੀ ਟੈਕਨੋਲੋਜੀ ਆ, ਇਹ ਸੇਮ ਹੀ ਜਿਹੜੀ ਅਮਰੀਕਾ ਚੱਲਦੀ ਉਹ ਚੀਜ਼ ਆ, ਇਹ ਉਹ ਚੀਜ਼ ਵਾ। ਇਹ ਵੇਖੋ ਤੁਸੀਂ ਵੀ ਆਹ ਜਿਹੜਾ ਇਹਦਾ ਇੰਨਾ ਬਾਰ ਵਾ, ਇਹਦੇ ਵਿੱਚ ਇਹ ਆਲੂ ਜਿੰਨਾ ਪੁੱਟ ਕੇ ਇਹਦੇ ਵਿੱਚ ਆਪਣੇ ਆਪ ਮਿੱਟੀ ਸਾਫ਼ ਕਰਕੇ ਸਟੋਰੇਜ ਕਰਦੀ ਆ। ਇਹ ਥੱਲਿਓਂ ਪੁੱਟ ਕੇ ਉੱਪਰ ਨੂੰ ਖੜਦੀ ਆ, ਸਾਫ਼ ਕਰਕੇ ਆਲੂ ਲਿਆਣ ਕੇ ਆਪਣੇ ਟੈਂਕ 'ਚ ਕਰਦੀ ਆ ਤੇ ਇੱਥੋਂ ਹੀ ਸਿੱਧਾ ਜਿਹੜੇ ਵੇਖੋ ਕੰਟੇਨਰ ਖੜੇ ਆ ਨਾ, ਕੋਈ ਇੱਥੇ ਆਲੂ ਦੀ ਚਨਾਈ ਨਹੀਂ ਹੋਣੀ, ਕੋਈ ਬੋਰਿਆਂ ਦੀ ਭਰਾਈ ਨਹੀਂ ਹੋਣੀ, ਸਿੱਧਾ ਹੀ ਇਹਨੇ ਸਾਫ਼ ਕਰਕੇ ਇਸ ਮਸ਼ੀਨ ਨੇ ਇਹ ਕੰਟੇਨਰਾਂ ਦੇ ਵਿੱਚ ਲੋਡ ਕਰਨਾ ਆ। ਇਹ ਇਹਦਾ ਕੰਮ ਆ। ਇਹ ਜਿੰਨਾ ਮਤਲਬ ਕਿ ਲੇਬਰ ਇੱਕ ਮਹੀਨੇ 'ਚ ਕੰਮ ਕਰਦੀ ਹੈ, ਇੱਕ ਦਿਨ ਦੇ ਵਿੱਚ ਓਨਾ ਕੰਮ ਕਰਦੀ ਆ ਮਸ਼ੀਨ। ਕਿਉਂਕਿ ਇਹ ਕਹਿ ਲਈਏ ਕਿ ਪੂਰੀ ਯੂਪੀ ਦੇ ਵਿੱਚ ਇੱਕ ਹੀ ਇਹ ਮਸ਼ੀਨ ਅਜੇ ਆਈ ਆ ਇਹਨਾਂ ਦੇ ਕੋਲ, ਜਿਹੜੀ ਇਹ ਆਲੂਆਂ ਦੀ ਪਟਾਈ ਦਾ ਤੇ ਭਰਾਈ ਦਾ, ਸਟੋਰੇਜ ਦਾ ਕੰਮ ਕਰਦੀ ਆ। ਆਪ ਹੀ ਪੁੱਟ ਕੇ ਆਪ ਹੀ ਸਾਰਾ ਕੁਝ ਇਹ ਸਟੋਰ ਕਰਦੀ ਆ। ਤੇ ਤੁਸੀਂ ਚਲਾਉਂਦੇ ਜੇ ਇਹਨੂੰ? ਹਾਂਜੀ। ਹੁਣ ਆਪਾਂ ਤੁਹਾਨੂੰ ਇਹਨੂੰ ਜਿਹੜਾ ਚਲਾਉਂਦਾ, ਇਹਦਾ ਆਪਣਾ ਡਰਾਈਵ ਕਰਦਾ ਹੈ ਪਾਇਲਟ ਫੋਰਮੈਨ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਇਹ ਵੀਰ ਜੀ ਆ ਜਿਹੜੇ ਇਹਨੂੰ ਟਰੈਕਟਰ ਨੂੰ ਚਲਾਉਂਦੇ, ਇਹ ਤੁਹਾਨੂੰ ਆਜੋ ਮਿਲਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਕੀ ਨਾਮ ਹੈ ਤੁਹਾਡਾ?
ਮੇਰਾ ਭੁਪੇਂਦਰ ਚੌਧਰੀ ਹੈ।
ਭੁਪਿੰਦਰ ਚੌਧਰੀ ਹੈ। ਤੇ ਇਹ ਟਰੈਕਟਰ ਨੂੰ ਡਰਾਈਵ ਤੁਸੀਂ ਕਰਦੇ ਜੇ?
ਹਾਂਜੀ, ਅਸੀਂ ਕਰਦੇ
ਠੀਕ ਆ ਜੀ। ਤੇ ਇਹ ਮਸ਼ੀਨ ਜਿਹੜੀ ਆ 1 ਏਕੜ ਕਿੰਨੇ ਸਮੇਂ ਦੇ ਵਿੱਚ ਜਿਹੜਾ ਪੁੱਟ ਕੇ ਲੋਡ ਕਰ ਦਿੰਦੀ ਆ ਆਲੂਆਂ ਦਾ?
ਹਾਂ। ਜਾਂ ਕਰੀਬਨ 2 ਘੰਟੇ 'ਚ 1 ਹੈਕਟੇਅਰ ਨਿਕਾਲ ਦਿੰਦੀ ਹੈ।
2 ਘੰਟੇ 'ਚ 1 ਹੈਕਟੇਅਰ?
1 ਹੈਕਟੇਅਰ।
2 ਘੰਟੇ 'ਚ ਮਤਲਬ ਕਿ 1 ਹੈਕਟੇਅਰ, 2.5 ਕਿੱਲੇ ਜਿਹੜੇ ਆ ਇਹ।
ਖੇਤ ਅਗਰ ਅੱਛਾ ਹੋ, ਜ਼ਿਆਦਾ ਕਵਾੜਾ ਨਾ ਹੋ, ਨਾਰਮਲੀ ਖੇਤ ਹੋ।
ਕਹਿ ਲਈਏ ਵੀ 1 ਘੰਟੇ ਦੇ ਵਿੱਚ 1 ਏਕੜ ਜੇ ਸਾਫ਼ ਸੁਥਰਾ ਤੇ 1 ਏਕੜ 1 ਘੰਟੇ ਦੇ ਵਿੱਚ ਇਹ ਆਲੂ ਜ਼ਮੀਨ ਚੋਂ ਪੁੱਟ ਕੇ ਤੇ ਕੰਟੇਨਰ ਦੇ ਵਿੱਚ ਸਾਫ਼ ਸੁਫ ਕਰਕੇ ਲੋਡ ਕਰ ਦਿੰਦੀ ਆ। ਜਿਹੜਾ ਕਿ ਮਤਲਬ ਇੱਕ ਟਰੈਕਟਰ ਲੇਬਰ ਜਿਹੜਾ ਵੀ ਬਹੁਤ ਸਮਾਂ ਲੱਗ ਜਾਂਦਾ ਹੈ, 1 ਘੰਟੇ 'ਚ ਕੰਮ ਕਰਦੀ ਆ।
हाँ। मतलब सुबह से शाम तक जो ਇਹਦੀ ਕੈਪੈਸਿਟੀ ਹੈ, ਉਹ ਕਰੀਬਨ 3 ਤੇ 5 ਹੈਕਟੇਅਰ ਤੱਕ ਜਾਂ ਮੈਕਸਿਮਮ ਨਿਕਾਲ ਦਿੰਦੀ ਹੈ।
ਇੱਕ ਦਿਨ 'ਚ?
ਇੱਕ ਦਿਨ ਦੇ।
ਹਾਂ, ਇੱਕ ਦਿਨ 'ਚ ਮਤਲਬ 5 ਹੈਕਟੇਅਰ ਇਹ ਨਿਕਾਲ ਦਿੰਦੀ ਆ। ਹਾਂ, ਮਤਲਬ ਮੰਨ ਕੇ ਚੱਲੀਏ ਆਪਾਂ ਵੀ
हर चीज़ अगर प्रॉपर हो, टैंकर समय पर हो,
14 ਤੋਂ 15 ਏਕੜ ਰੋਜ਼ ਹੀ ਆਲੂ ਪੁੱਟ ਕੇ ਤੇ ਇਹਦੇ ਵਿੱਚ ਲੋਡ ਕਰ ਦਿੰਦੀ, ਇੰਨੀ ਸਪੀਡ ਨਾਲ ਕੰਮ ਕਰਦੀ ਆ, ਜਿਹੜਾ ਕਿ ਲੇਬਰ ਦਾ ਇੱਕ ਮਹੀਨੇ ਦਾ ਕੰਮ ਆ, ਇੱਕ ਦਿਨ 'ਚ ਕਰਦੀ ਆ। ਤੇ ਇਹ ਵੀਰ ਜੀ ਇਸ ਟਰੈਕਟਰ ਨੂੰ ਚਲਾਉਂਦੇ ਆ। ਇਹਨਾਂ ਦਾ ਦੱਸਣਾ ਸੀਗਾ ਵੀ ਜਿਸ ਤਰ੍ਹਾਂ ਸਾਡੇ ਨਾਲ ਕਈ ਟੈਕਨੋਲੋਜੀ ਵਾਲੇ ਬੁੱਧੀਜੀਵੀ ਵੀ ਮਸ਼ੀਨਰੀ ਦੇ ਅਕੋਰਡਿੰਗ ਜੁੜੇ ਆ, ਉਹ ਅਸੀਂ ਕਹੀਏ ਕਿ 400 HP ਆ ਤੇ ਉਹ ਇਹ ਚੀਜ਼ ਆਖਣਗੇ ਵੀ ਇਹ ਨੈਟ ਤੇ ਚੈੱਕ ਕਰਕੇ ਵੀ ਇੰਨੇ HP ਆ।
ਕਾਪੀ ਦੇ ਉੱਪਰ ਇਹ ਚਾਹੇ 200 250 HP ਆ, ਪਰ ਇਹਨੂੰ ਜਿਹੜਾ ਸਿਸਟਮ ਲੱਗਾ ਹੋਇਆ ਵਾ ਜਿਹੜਾ ਇਹਦੇ ਤੋਂ ਵਰਤੋਂ ਲੈਂਦੇ, ਪਾਵਰ ਪ੍ਰੋਡਿਊਸ ਕਰਦਾ ਵਾ, ਇਹ 400 HP power produce ਕਰਦਾ ਹੈ ਇਹ ਵਾਲਾ ਟਰੈਕਟਰ।
ਉਹ 400 HP ਦਾ ਹੈ।
ਇਹ ਵੀਰ ਜੀ ਇਹਨੂੰ ਟਰੈਕਟਰ ਨੂੰ ਚਲਾਉਂਦੇ ਆ। ਤੇ ਇਹ 1 ਘੰਟੇ ਦਾ ਕਿੰਨਾ ਫਿਊਲ ਜਿਹੜਾ ਕੰਜਪਸ਼ਨ ਲੈਂਦਾ ਹੈ?
ਜਾਂ ਮੈਕਸਿਮਮ 20 ਤੇ 25 ਲੀਟਰ ਸਮਥਿੰਗ ਲੈਂਦਾ।
ਹਾਂ,
ਕਮ ਤੇ ਕਮ 20, ਜ਼ਿਆਦਾ ਜ਼ਿਆਦਾ 25, ਔਰ ਜੈਸੇ ਲੋਡ बढ़ਦਾ ਹੈ, ਐਸੇ ਹੀ ਰਹਿੰਦਾ।
20 ਤੋਂ 25 ਲੀਟਰ ਇਹ ਜਿਹੜਾ 1 ਘੰਟੇ ਦਾ ਤੇਲ ਖਾਂਦਾ ਆ। ਤੇ ਤੁਸੀਂ ਵੇਖੋ ਵੀ ਟਰੈਕਟਰ 10 ਟਰੈਕਟਰਾਂ ਜਿੰਨਾ ਕੰਮ ਕਰਦਾ ਆ। ਇਹ ਆਪਣੇ ਸਮਝ ਤੋਂ ਪਹੁੰਚ ਤੋਂ ਬਾਹਰ ਦੀ ਗੱਲ ਵਾ, ਕਿਉਂਕਿ ਆਪਣੇ ਵੱਧ ਤੋਂ ਵੱਧ 100 HP ਦੇ ਅੰਦਰ ਅੰਦਰ ਆਪਾਂ ਟਰੈਕਟਰਾਂ ਦੇ ਨਾਲ ਆਪਣਾ ਵਾਹ ਪੈਂਦਾ ਆ, ਜਾਂ ਆਪਾਂ ਚਲਾਉਂਦੇ ਆ, ਜਾਂ ਉਹਦੀ ਐਵਰੇਜ ਕੱਢਦੇ ਆ, ਕਿਉਂਕਿ ਏਡੇ ਵੱਡੀ HP ਵਾਲੇ ਟਰੈਕਟਰ ਆ ਜਿਹੜੇ ਹੈਰੋ ਕਲਟੀਵੇਟਰ ਵਾਸਤੇ ਨਹੀਂਗੇ, ਉਹਨੂੰ ਆਪਾਂ 100 HP ਦੇ ਨਾਲ ਹੀ ਵੱਡੇ ਤੋਂ ਵੱਡਾ ਇੰਪਲੀਮੈਂਟ ਚਲਾ ਸਕਦੇ ਆ। ਇਹ ਇਹਦੀ PTO ਦੇ ਨਾਲ ਇਹ ਮਸ਼ੀਨ ਨੂੰ ਗੇੜਨ ਦਾ ਕੰਮ ਕਰਦਾ ਆ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਮੱਕੀ ਵਾਲੀ ਜਿਹੜੀ ਆ ਸਾਈਲੇਜ ਮਸ਼ੀਨ ਨੂੰ ਕਰਦੇ ਆ ਨਾ, ਉਹ ਕਹਿੰਦੇ ਕਿ 100 HP ਤੋਂ ਵੱਧ ਚਾਹੀਦਾ। ਅਸੀਂ ਮੱਕੀ ਵਾਲੇ ਵੀਰਾਂ ਨੂੰ ਕਹਾਂਗੇ ਵੀ ਆਹ ਟਰੈਕਟਰ ਵੇਖੋ, ਇਹ ਉਹ ਟਰੈਕਟਰ ਆ ਜਿਹੜਾ ਉਹ ਤੁਹਾਡੀ ਮਸ਼ੀਨ ਨੂੰ ਗੇੜ ਸਕਦਾ ਵਾ। ਇਹੋ ਜਿਹੇ ਆ ਦੋ ਮਸ਼ੀਨਾਂ ਨੂੰ ਇਕੱਲਾ ਹੀ ਗੇੜ ਸਕਦਾ, ਇਹ ਉਹ ਟਰੈਕਟਰ ਆ। ਹਾਂਜੀ ਵੀਰ ਜੀ, ਇਹ ਟਰੈਕਟਰ ਦੇ ਉੱਤੇ ਜਿਹੜਾ ਤੁਸੀਂ ਇਹ ਕੰਮ ਕਰਦੇ ਜੇ, ਇਹਦਾ ਡਰਾਈਵਰ ਰੱਖਿਆ ਹੈ ਕਿ ਖੁਦ ਕਰਦੇ ਜੇ?
ਨਹੀਂ, ਯਾ ਦਰਅਸਲ ਸਾਡੀ ਕੰਪਨੀ ਟ੍ਰਾਇਲ ਪੇ ਮਸ਼ੀਨ ਆਨਾ ਆਪਕਾ ਨਹੀਂ ਖਰੀਦੀ ਸਾਡੀ ਕੰਪਨੀ ਨੇ ਮਸ਼ੀਨ। ਐਗਰਿਸਟੋਮਾਸਾ ਕੰਪਨੀ ਹੈ ਯਾ ਬਾਹਰ ਦੀ ਕੰਪਨੀ ਹੈ ਔਰ ਵੇਵ ਤੇ ਇਹਨਾਂ ਦਾ ਟਾਈ ਅਪ ਹੈ। ਵੇਵ ਔਰ ਉਹਨਾਂ ਦੀ ਆਪਸ ਵਿੱਚ ਕੰਟੈਕਟ ਹੈ।
ਇਹ ਕਿਹੜੀ ਕੰਟਰੀ ਤੋਂ ਆਈ ਹੈ ਮਸ਼ੀਨ?
ਇਹ ਨੀਦਰਲੈਂਡ ਦੀ ਆਈ ਹੈ।
ਨੀਦਰਲੈਂਡ ਦੀ ਆਈ ਹੈ।
ਹਾਂ।
ਅੱਛਾ, ਇੱਕ ਚੀਜ਼ ਮੈਨੂੰ ਤੁਸੀਂ ਦੱਸੋ ਵੀ ਇਹ ਜਿਹੜਾ ਟਰੈਕਟਰ ਆ, ਇਹ ਜਿੱਡੀ ਵੱਡੀ HP ਆ, ਜੇ ਆਪਾਂ ਆਪਣੇ ਇੱਧਰ ਦੇ ਫਾਰਮਾਂ ਦੇ ਹਿਸਾਬ ਨਾਲ ਚਲਾਈਏ, ਆਪਾਂ ਕਹਿ ਲਈਏ, ਕਲਪਨਾ ਕਰੀਏ ਵੀ ਆਪਾਂ 100 HP 90 HP ਦੇ ਟਰੈਕਟਰ ਦੇ ਉੱਤੇ, ਤੇ ਇਹਦਾ ਕੋਈ ਛੋਟਾ ਪ੍ਰੋਡਕਟ ਹੈਗਾ ਆ ਵੀ ਆਪਾਂ?
ਨਹੀਂ, ਆ ਉੱਥੇ ਦੀ ਸਭ ਤੋਂ ਛੋਟੀ ਮਸ਼ੀਨ ਅਸੀਂ ਲੈ ਕੇ ਆਏ ਹਾਂ ਇੱਥੇ, ਕਿਉਂਕਿ ਆਪਣੇ ਇੱਧਰ ਜੋ ਇਤਨੇ ਬੜੇ ਬੜੇ ਰਸਤੇ ਨਹੀਂ ਹੈ। ਉੱਥੇ ਤਾਂ ਮਤਲਬ 4-4 ਲਾਈਨਾਂ ਵਾਲੀਆਂ ਮਸ਼ੀਨਾਂ ਚੱਲਦੀਆਂ ਹੈ।
ਅੱਛਾ, ਮਤਲਬ ਕਿ ਇਹ ਕਹਿ ਲਈਏ ਵੀ ਇਹ ਛੋਟਾ ਪ੍ਰੋਡਕਟ ਆ ਉਹਨਾਂ ਦਾ ਨੀਦਰਲੈਂਡ ਦਾ।
ਮਤਲਬ ਇਹ ਦੋ ਸਭ ਤੋਂ ਛੋਟਾ ਪ੍ਰੋਡਕਟ ਹੈ ਉੱਥੇ ਦਾ ਕੰਪਨੀ ਦਾ, ਜੋ ਕਿ ਮਤਲਬ ਅਸੀਂ ਇੱਥੇ ਲੈ ਗਏ, ਕਿਉਂਕਿ ਇੰਡੀਆ ਇਧਰ ਜੋ ਨਾ ਸੜਕਾਂ ਉੱਥੇ ਕੀ ਖੁੱਲੇ ਖੇਤ ਹੁੰਦੇ, ਲੰਬੇ ਲੰਬੇ ਖੇਤ ਹੁੰਦੇ ਹੈ। ਇਹ ਤਾਂ ਆਪਣੇ ਇੱਧਰ ਕੀ ਛੋਟੇ ਛੋਟੇ ਖੇਤ ਹੈ, ਪਤਲੇ ਪਤਲੇ ਚਕਰੋੜਾਂ ਹੈ। ਇਸ ਮਸ਼ੀਨ ਨੂੰ ਨਿਕਾਲਣੇ 'ਚ ਵੀ ਬਹੁਤ ਦਿੱਕਤ ਆਉਂਦੀ ਹੈ। ਲੇਕਿਨ ਨੈਕਸਟ ਟਾਈਮ ਦੇ ਅੰਦਰ ਜੈਸੇ ਲੋਕ ਬਾਗ ਦੇਖेंगे ਇਹਨੂੰ।
ਅਸੀਂ ਇਹ ਸੋਚ ਰਹੇ ਸੀਗੇ ਵੀ ਇਹਦੀ ਥਾਂ ਤੇ ਜੇ 100 HP tractor ਹੋਵੇ ਤੇ ਸਾਡੇ ਜਿਹੜੇ ਇੱਥੇ ਵੱਡੇ ਕਿਸਾਨ ਆ ਤੇ ਇਹਦੇ ਨੂੰ ਛੋਟੀ, ਪਰ ਤੁਸੀਂ ਕਹਿੰਦੇ ਜੇ ਵੀ ਇਹ ਸਭ ਤੋਂ ਛੋਟਾ ਪ੍ਰੋਡਕਟ ਆ।
ਮਸ਼ੀਨ ਹੈ ਤੇ ਛੋਟੀ ਨਹੀਂ ਹੋ ਸਕਦੀ।
ਅੱਛਾ।
ਮਸ਼ੀਨ ਹੈ ਤੇ ਛੋਟੀ ਨਹੀਂ ਹੋ ਸਕਦੀ। ਟਰੈਕਟਰ ਇਹਨੂੰ ਛੋਟਾ ਵੀ ਚਲਾ ਸਕਦਾ ਹੈ, ਮਤਲਬ 200 ਹਾਰਸ ਪਾਵਰ ਵਾਲਾ ਵੀ ਚਲਾ ਲੂਗਾ। ਲੇਕਿਨ ਜੈਸਾ ਇੱਥੇ ਰੇਤੀਲਾ ਖੇਤ ਹੈ ਜਾਂ ਤੁਸੀਂ ਦੇਖ ਰਹੇ ਹੋ ਇੱਥੇ ਜਾਂ ਬਿਲਕੁਲ ਭੰਗ ਸੀ ਉਠੀ ਹੋਈ ਹੈ, ਬਿਲਕੁਲ ਬਹੁਤ ਕਰਰਾ ਵਾਲਾ ਰੇਤਾ ਹੈ।
ਇਹ ਬਾਂਗਰ ਆਪਣੀ ਦੂਜੀ ਜ਼ਮੀਨ ਆ ਨਾ, ਖਾਦਰ ਦੀ ਦਰਿਆ ਵਾਲੀ ਆ।
ਹਾਂ, ਇੱਥੇ ਟਰੈਕਟਰ ਔਰ ਸਲਿੱਪ ਮਾਰ ਕੇ ਬੈਠ ਜਾਊਗਾ ਨੀਚੇ ਨੂੰ, ਬੇਕਾਰ ਹੋ ਜਾਊਗਾ, ਉਹ ਖਿੱਚ ਨਹੀਂ ਪਾਊਗਾ ਇਹਨੂੰ ਇਸ ਹਿਸਾਬ ਤੇ।
ਮਤਲਬ ਕਿ ਜ਼ਮੀਨ ਅਕੋਰਡਿੰਗ ਆਪਾਂ ਨੂੰ ਥੋੜਾ ਜਿਹਾ ਵੱਡੀ HP ਦੀ ਲੋੜ ਵਾ, ਉਸ ਤਰ੍ਹਾਂ ਇਹਨੂੰ ਥੋੜਾ ਜਿਹਾ ਛੋਟਾ ਵੀ ਟਰੈਕਟਰ ਚਲਾ ਲੇਗਾ।
ਚਲਾ ਲੇਗਾ।
ਹਾਂ, ਇਹ ਕਹਿ ਲਈਏ ਵੀ
200 HP, ਮਤਲਬ 150 HP ਤੱਕ ਚਲਾ ਲੂਗਾ, 100 HP ਵੀ ਚਲਾ ਸਕਦਾ ਹੈ ਅਗਰ ਖੇਤ ਵੈਸੇ ਵਾਲੇ ਹੋ।
100 125 ਜਿਹੜੀ ਆਪਣਾ ਉਹ ਕੱਢੇਗਾ, ਆਪਣਾ PTO power ਵਾਲਾ ਟਰੈਕਟਰ 150 HP ਵਾਲਾ ਇਹਨੂੰ ਚਲਾ ਸਕਦਾ ਹੈ।
PTO power ਵਾਲਾ, ਚਲਾ ਸਕਦਾ ਹੈ ਆਰਾਮ ਦੇ।
ਪਰ ਇਹਨਾਂ ਦਾ ਕਹਿਣਾ ਵੀ ਇਹ ਤੋਂ ਛੋਟੀ ਨੀਦਰਲੈਂਡ ਕੋਲੇ ਮਸ਼ੀਨ ਨਹੀਂ, ਸਭ ਤੋਂ ਛੋਟੀ ਮਸ਼ੀਨ ਆ ਉਹਨਾਂ ਦੀ ਇਹ।
ਕਿਉਂਕਿ ਉੱਥੇ AVR ਵਾਲਿਆਂ ਦੀ ਆ।
AVR ਵਾਲਾਂ ਦੀ, AVR ਵਾਲਾਂ ਦੀ।
ਉੱਥੇ ਖੇਤ ਜਿਹੜੇ ਆ ਬਹੁਤੇ ਹੀ ਆ ਵੱਡੇ ਆ। ਉਹ ਸਿਸਟਮ ਆਪਾਂ ਟਰੈਕਟਰ 'ਚ ਵੀ ਵੇਖਿਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਆਪਣੇ ਇਹ ਨਹੀਂਗਾ ਵੀ ਹਲਾਂ ਦੀ ਪਾੜ ਰੱਖ ਲਈ, ਕੰਪਿਊਟਰ ਨਾਲ ਚੱਲਦਾ ਹੈ ਸਾਰਾ ਕੁਛ।
ਜਾਂ ਜੋ ਆਪਣੀ ਜੋ ਜੋ ਐਗਰਿਸਟੋ ਕੰਪਨੀ ਹੈ, ਜਾਂ ਨਈ ਨਈ ਟੈਕਨੋਲੋਜੀਆਂ ਲੈ ਕੇ ਆ ਰਹੀ ਇੰਡੀਆ ਦੇ ਤਰ੍ਹਾਂ, ਔਰ ਆਲੂਆਂ ਦਾ ਬਹੁਤ ਹੀ ਅੱਛਾ ਸਕੋਪ ਆਨੇ ਵਾਲਾ ਹੈ ਇਹਨਾਂ ਦਾ।
ਜੀ ਹਾਂ
ਇਸ ਸਾਲ ਕੰਪਨੀ ਇੱਕ ਨਈ ਇਹਨਾਂ ਨੇ ਉਹ ਕਰਦੀ ਹੈ, ਆਪਣੇ ਇੱਥੇ ਨੀਂਹ ਵੀ ਰੱਖਦੀ ਹੈ ਉਹਦੀ, ਔਰ ਉਹ ਅਗਲੇ ਸੰਨ 2026 ਦੇ ਚਾਲੂ ਹੋ ਜਾਊਗੀ।
ਜੀ, ਜੀ
ਫ੍ਰੈਂਚ ਫਰਾਈਜ਼ ਦੀ ਕੰਪਨੀ ਹੈ, ਬਹੁਤ ਅੱਛੀ ਫ੍ਰੈਂਚ ਫਰਾਈਜ਼ ਬਣਾਉਂਦੀ ਹੈ, ਬਹੁਤ ਹੀ ਅੱਛੀ ਕੰਪਨੀ ਹੈ।
ਜੀ, ਫ੍ਰੈਂਚ ਫਰਾਈਜ਼ ਦੀ, ਹਾਂ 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 ਹਾਂ
ਔਰ ਦੇਖੋ ਤੁਸੀਂ ਨਈ ਟੈਕਨੋਲੋਜੀ ਆਈ ਹੈ, ਅਗਲੇ ਸਾਲ ਔਰ 3-4 ਐਸੀਆਂ ਲਾ ਰਹੇ ਹੈ।
ਬਿਲਕੁਲ। ਅੱਛਾ, ਅਗਲੇ ਸਾਲ ਹੋਰ ਆ ਰਹੀਆਂ ਵਾ।
ਕਿਸਾਨਾਂ ਨੂੰ ਹੋਰ ਆ ਰਹੀਆਂ, ਕਿਸਾਨਾਂ ਨੂੰ ਇਤਨਾ ਬੜਾ ਬੈਨੀਫਿਟ ਹੈ।
ਹਾਂ
ਤੁਸੀਂ ਆਪਾਂ ਨੂੰ ਵੈਸੇ ਪੱਟਦੇ ਹੈ ਮੰਨ ਕੇ ਚੱਲੋ ਥੋੜਾ ਸਾ, ਤਾਂ ਮਤਲਬ ਆਲੂ ਧੁੱਪ 'ਚ ਪੜਾ ਹੈ ਇਸ ਟਾਈਮ।
ਹਾਂ ਹਾਂ। ਅੱਛਾ, ਇੱਕ ਚੀਜ਼ ਮੈਂ ਇਹੋ ਹੀ ਪੁੱਛਣ ਲੱਗਾ ਤੁਹਾਨੂੰ ਵੀ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਆ ਤੇ ਆਲੂ ਜਿਹੜਾ ਵਾ ਇਹ ਸਟੋਰੇਜ ਹੋਣਾ ਕੋਲਡ ਸਟੋਰਾਂ ਦੇ ਵਿੱਚ, ਤੇ ਇਹ ਆਲੂ ਫਿਰ ਇਸ ਤਰ੍ਹਾਂ ਜਿਹੜਾ ਪੁੱਟਦੇ ਆ ਉਹ ਸੇਕ ਖਾਂਦਾ ਆ, ਸਮਾਂ ਲੱਗਦਾ, ਜਾਨ ਨੂੰ ਖਰਾਬ ਨਹੀਂ ਹੁੰਦਾ ਇਹ?
ਇਸ ਟਾਈਮ ਤੁਸੀਂ ਟੈਂਪਰੇਚਰ ਦੇਖ ਰਹੇ ਹੋ ਕਿਤਨਾ ਹੈ। ਹਾਂ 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 ਹਾਂ, ਜਾਨ ਖਰਾਬ, ਹਾਂ ਖਰਾਬ ਹੋ ਜਾਂਦਾ, ਲੇਕਿਨ ਇਹਦੇ ਤਰ੍ਹਾਂ ਕੀ ਹੈ, ਅਸੀਂ ਹੱਥ ਹੱਥ ਇੱਕਦਮ ਉਖਾੜ ਰਹੇ ਹਾਂ, ਬਿਲਕੁਲ ਗਿੱਲਾ ਆਲੂ ਖੇਤ ਤੇ ਨਿਕਲ ਰਿਹਾ ਹੈ, ਟੈਂਪਰੇਚਰ ਨਾਰਮਲ ਹੈ, ਡਾਇਰੈਕਟ ਇਸ ਤਰ੍ਹਾਂ ਅਸੀਂ ਲੋਡ ਕਰ ਦਿੰਦੇ ਹਾਂ।
ਹਾਂ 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 ਜੀ।
ਮਤਲਬ 1 ਤੇ 1.5 ਘੰਟੇ 'ਚ ਅਸੀਂ ਇਹਨੂੰ ਲੋਡ ਕਰ ਦਿੰਦੇ ਹਾਂ ਇੱਕ ਟਰੱਕ।
1-1.5 ਘੰਟੇ ਦੇ ਵਿੱਚ ਇੱਕ ਇਹ ਲੋਡ ਹੋ ਜਾਂਦਾ
ਹਾਂ ਹਾਂ ਹਾਂ, ਔਰ ਸਾਡੀ ਕੰਪਨੀ ਨੇ ਇੱਕ ਬਲਕ ਸਟੋਰ ਬਣਾਇਆ ਹੋਇਆ ਹੈ ਇੱਥੇ ਤੇ ਹੀ, ਕਰੀਬਨ ਅਸੀਂ 50-60 ਕਿਲੋਮੀਟਰ ਦੂਰ ਹੈ।
ਜੀ। ਜੀ ਠੀਕ ਹੈ।
2 ਘੰਟੇ ਟਰੱਕ ਉੱਥੇ ਲੱਗ ਜਾਂਦਾ, ਤਾਂ ਜੋ ਆਪਣਾ ਟੈਂਪਰੇਚਰ ਉਹਦੇ ਜ਼ਿਆਦਾ ਜ਼ਿਆਦਾ 1-2% ਦੀ ਘਟ ਬੜਤ ਹੁੰਦੀ ਹੈ, ਲੇਕਿਨ ਬਿਲਕੁਲ ਬੜੀਆ ਆਲੂ ਔਰ ਫਰੈਸ਼ ਆਲੂ।
ਕਹਿਣ ਤੋਂ ਭਾਵ ਆ ਵੀ ਜਦੋਂ ਜ਼ਮੀਨ ਚੋਂ ਪੁੱਟਦੇ ਜੇ 5 ਘੰਟੇ ਦੇ ਅੰਦਰ ਅੰਦਰ ਕੋਲਡ ਸਟੋਰ ਤੇ ਪਹੁੰਚ ਜਾਂਦਾ ਹੈ ਪੁੱਟ ਕੇ, ਹਾਂ, ਤਾਂ ਫਿਰ ਤਾਂ ਕੋਈ ਟੈਂਪਰੇਚਰ ਦਾ ਨਹੀਂਗਾ ਉਹ ਪੈਂਦਾ, ਜਿਸ ਤਰ੍ਹਾਂ ਹੁਣ ਗਰਮੀ ਆਈ ਆ।
ਹਾਂ ਹਾਂ ਬਿਲਕੁਲ, ਹਾਂ ਕੋਲਡ ਸਟੋਰ ਦੇ ਪਹੁੰਚ ਜਾਂਦਾ ਆਲੂ। ਹਾਂ ਬਿਲਕੁਲ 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 ਬਿਲਕੁਲ। ਆਪਣੀ ਹਾਂ ਲੋਕਲ ਮਸ਼ੀਨਾਂ ਤੇ अपन पहले खोदेंगे, फिर वो पड़ा रहूगा, फिर ਲੇਬਰ ਠਾਊਗੀ।
ਹਾਂ, ਉਹ ਤਾਂ 2-2 ਦਿਨ ਧੁੱਪ ਉਹਨੂੰ ਪੈਂਦੀ ਰਹਿਣੀ ਆ, ਫਿਰ ਉਹ ਕੱਟੇ ਦੇ ਵਿੱਚ ਸੁੱਕਣਾ ਆ,
ਹਾਂ ਬਿਲਕੁਲ ਬਿਲਕੁਲ, ਤਾਂ ਉਹਦੀ ਤਰ੍ਹਾਂ 25% ਆਲੂ, 25% ਅੱਜ ਦੀ ਡੇਟ 'ਚ ਆਲੂ ਬੇਕਾਰ ਹੋ ਜਾਣਾ। ਇਹਦੇ ਤਰ੍ਹਾਂ 1% ਆਲੂ ਬੇਕਾਰ ਨਹੀਂ ਹੋਣਾ ਕਤੇ ਵੀ, ਬਿਲਕੁਲ ਜੈਸਾ ਹੈ ਐਸਾ ਤੁਹਾਡਾ ਭਰਾ ਹੈ, ਐਸਾ ਥੋੜਾ ਗਿਆ
ਬੇਕਾਰ ਹੋ ਜਾਣਾ ਜੀ। ਹਾਂ, ਵੀ ਉਹ ਕਹਿ ਲਈਏ ਤੁਸੀਂ ਕਹਿੰਦੇ ਜੇ ਵੀ 1-1.5 ਘੰਟੇ 'ਚ ਅਸੀਂ ਇਹਨੂੰ ਭਰ ਦਿੰਨੇ ਆ, ਮਤਲਬ ਕਿੱਲੇ ਡੇਢ ਕਿੱਲੇ ਦਾ 1-1.5 ਏਕੜ ਦਾ ਦਰਸ਼ਕੋ ਇਹਦੇ 'ਚ ਕੰਟੇਨਰ ਦੇ ਵਿੱਚ ਪੈਂਦਾ ਆ, ਲਗਭਗ 1 ਘੰਟੇ 'ਚ 1 ਕਿੱਲਾ ਇਹ ਭਰ ਦਿੰਦੀ ਆ।
ਭਰ ਦਿੰਨੇ ਹਾਂ। ਹਾਂ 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 ਹਾਂ, 80 ਕੁਇੰਟਲ ਦੇ ਕਰੀਬ ਦਾ ਤਾਂ ਬੰਕਰ ਹੈ, 80 ਤੇ 70 80 ਕੁਇੰਟਲ ਇਸ ਤਰ੍ਹਾਂ ਦਿੰਦਾ ਮਸ਼ੀਨ ਦੇ ਤਰ੍ਹਾਂ ਇੱਕ ਵਾਰੀ ਚ ਭਰ ਕੇ ਇਹਨੂੰ ਅਠਾਇ ਨੂੰ ਪਲਟ ਦਿੰਦੇ ਅਸੀਂ, ਛੁੱਟੀ ਬਈ।
ਤੇ ਹਾਂ ਹਾਂ ਬਿਲਕੁਲ, ਹਾਂ, ਮਤਲਬ ਕਿ 1 ਏਕੜ ਦੇ ਵਿੱਚੋਂ 2 ਟੈਂਕੀਆਂ ਦੀਆਂ ਨਿਕਲ ਆਉਂਦੀਆਂ ਆ।
ਨਹੀਂ ਨਹੀਂ, ਇੱਕ ਏਕੜ ਜ਼ਿਆਦਾ ਨਿਕਲਦੀਆਂ, ਜ਼ਿਆਦਾ ਨਹੀਂ।
ਹਾਂ, 3 ਕੁ ਟੈਂਕੀਆਂ ਨਿਕਲਦੀਆਂ, 3 ਕੁ ਟੈਂਕੀਆਂ ਨਿਕਲਦੀਆਂ ਵਾ, ਤੇ ਉਹ ਪੁੱਟ ਕੇ ਇਹਦੇ 'ਚ ਰੱਖ ਕੇ 2 ਘੰਟੇ ਦਾ ਜਿੱਥੇ ਇਹਨਾਂ ਨੇ ਸਟੋਰੇਜ ਕੀਤਾ ਵਾ, 4-5 ਘੰਟੇ 'ਚ ਖੇਤ ਤੋਂ ਪੁੱਟਣ ਦੇ ਵਿੱਚ ਵਿੱਚ ਪਹੁੰਚ ਜਾਂਦਾ ਹੈ, ਜਿਹਦਾ ਕਰਕੇ ਆਲੂ ਬਿਲਕੁਲ ਹੀ ਸਿਕਿਉਰ ਰਹਿੰਦਾ ਆ, ਉਹਨੂੰ ਗਰਮੀ ਨਹੀਂ ਪੈਂਦੀ, ਖਰਾਬ ਨਹੀਂ ਹੁੰਦਾ ਆਲੂ।
ਹਾਂ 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 ਹਾਂ,
ਹੁਣ ਤੁਹਾਨੂੰ ਆਪਣੇ ਇਹ ਫੋਰਮੈਨ ਜੀ ਜਿਹੜੇ ਆ ਟਰੈਕਟਰ ਦੇ ਅੰਦਰ ਦੀ ਜਾਣਕਾਰੀ ਦਿੰਦੇ ਆ।
ਆ ਜਾਓ ਜੀ। ਯਾ ਤਾਂ ਬੈਠਣੇ ਸਿਸਟਮ ਹੈ, ਇਹ ਇਹਦਾ ਸਟੀਅਰਿੰਗ ਹੈ ਤੇ ਉੱਪਰ ਨੀਚੇ ਨੂੰ ਹੋ ਜਾਂਦਾ ਆਪਣੇ ਹਿਸਾਬ ਤੇ ਐਡਜਸਟੇਬਲ, ਜੈਸਾ ਕਰਨਾ ਚਾਹੇ ਐਸਾ ਕਰ ਲਓ ਆਦਮੀ।
ਹਾਂਜੀ। ਅੱਛਾ ਜੀ।
ਆਪਣੇ ਜੈਸਾ ਆਦਮੀ ਜੈਸਾ ਹੋਵੇ, ਅੱਗੇ ਪਿੱਛੇ ਨੂੰ ਵੀ ਸੀਟ ਹੋ ਜਾਂਦੀ ਹੈ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਪੂਰਾ ਏਸੀ ਕੇਬਿਨ ਹੈ।
ਅੱਛਾ ਜੀ।
बढ़िया सारा टोटल। और जी इधर हीटर भी लगा हुआ है और एसी भी लगी हुई है। ਜਾਡਾਂ ਦੇ ਇੱਧਰ ਅਸੀਂ ਹੀਟਰ ਚਲਾ ਸਕਦੇ ਹਾਂ, ਗਰਮੀਆਂ 'ਚ ਅਸੀਂ ਏਸੀ ਚਲਾ ਸਕਦੇ ਹਾਂ ਆਰਾਮ ਤੇ।
ਅੱਛਾ ਜੀ।
ਜਾਂ ABR machine ਦਾ ਸਿਸਟਮ ਹੈ ਸਾਡਾ ਸਾਰਾ, ਜਿਹਤੇ ਵਰਕ ਹੁੰਦੀ ਪੂਰੀ ਮਸ਼ੀਨ ਆ। ਇਹ ਕੈਮਰੇ ਲੱਗੇ ਹੋਏ ਆ ਨਾ, ਤੁਸੀਂ ਦੇਖ ਸਕਦੇ ਹੋ ਇੱਥੇ, ਇਹ ਪੂਰੀ ਮਸ਼ੀਨ ਇੱਥੇ ਤੇ ਚਮਕਦੀ ਹੈ, ਪਿੱਛੇ ਕੀ ਹੈ, ਅੱਗੇ ਕੀ ਹੈ, ਜਾਂ ਪੂਰਾ ਕਿਤਨਾ ਆਲੂ ਆ ਰਿਹਾ, ਕਿਤਨਾ ਕੀ ਆ ਰਿਹਾ, ਕਮ ਬੜਤੀ ਜੈਸਾ ਵੀ ਹੈ, ਸਭ ਇਧਰ ਚਮਕਦਾ ਟੋਟਲ।
ਠੀਕ ਹੈ ਜੀ।
ਔਰ ਜੀ ਬਾਕੀ ਤਾਂ ਸਭ ਤੁਸੀਂ ਜਾਣਦੇ ਹੀ ਹੋ, ਟਰੈਕਟਰ ਤਾਂ ਟਰੈਕਟਰ ਹੀ ਹੈ।
ਅੱਛਾ, ਬਾਕੀ ਇਹਦੇ ਜਿਹੜੇ ਗੇਅਰ ਨੇ ਜਾਂ ਚੱਲਣ ਵਾਸਤੇ ਉਹ ਕਿਹੜੇ ਨੇ?
ਗੇਅਰ ਚੱਲਣ ਵਾਸਤੇ ਜੋ ਹੈ ਇਹ ਹੈ, ਜਾਂ ਆਪਣਾ ਇਹਨੂੰ ਅੱਗੇ ਨੂੰ ਕਰਦੇ ਹਾਂ, ਬਿਲਕੁਲ ਗੱਡੀਆਂ ਵਾਲਾ ਸਿਸਟਮ ਹੈ। ਜੈਸੇ ਮਤਲਬ fortuner ਤੇ ਬੈਠੇ ਹੋ ਤੁਸੀਂ, ਐਸੇ ਚਲਾ ਰਹੇ ਹੋ ਸਟਾ ਸਟ, ਜਾਂ ਅੱਗੇ ਨੂੰ ਕਰ ਦਿਆ ਤੁਹਾਨੂੰ, ਅੱਗੇ ਨੂੰ ਚਲ ਗਿਆ, ਔਰ ਬੈਕ ਕਰ ਦਿਆ, ਬੈਕ ਕਰ ਦਿਆ।
ਅੱਛਾ ਜੀ। ਇੱਥੋਂ ਪਿੱਛੇ ਕਰਤਾ ਤੇ ਪਿੱਛੇ।
ਜਾਂ ਲੀਵਰ ਹੈ ਦਾ, ਇਹਨੂੰ ਅਗਰ ਅੱਗੇ ਨੂੰ ਕਰ ਦੋਗੇ ਤਾਂ ਅੱਗੇ ਨੂੰ ਚੱਲੂਗਾ, ਬੈਕ ਗੇਅਰ ਲਗਾਓਗੇ ਤਾਂ ਫਿਰ ਇਹਨੂੰ ਪਿੱਛੇ ਨੂੰ ਕਰਨਾ ਪੜੂਗਾ, ਤਾਂ ਬੈਕ ਹੋ ਜਾਊਗਾ ਪੂਰਾ।
ਹਾਂਜੀ।
ਇਹਨੂੰ ਜਿਤਨਾ ਵਧਾਉਂਦੇ ਰਹੋਗੇ ਉਤਨਾ ਹੋ ਜਾਂਦਾ।
ਅੱਛਾ ਜੀ।
ਉਹ ਤੋਂ ਬਾਅਦ ਆਟੋਮੈਟਿਕ ਰੇਸ ਤੇ ਵੀ ਹੈ, ਜਿੰਨੀ ਰੇਸ ਦੋਗੇ ਆਪਣੇ ਆਪ ਗੇਅਰ ਚੇਂਜ ਕਰਦਾ। ਜੈਸੇ ਆਟੋਮੈਟਿਕ ਗੱਡੀ ਨਹੀਂ ਹੁੰਦੀ ਆਪਣਾ, ਪਹਿਲਾ ਗੇਅਰ ਰੇਸ ਦੇ ਕੇ ਛੁੱਟ ਦਿਆ, ਕਲਚ ਦਬਾ ਕੇ ਫਿਰ ਦੂਸਰਾ ਗੇਅਰ ਦੇ ਕੇ ਛੁੱਟ ਦਿਆ, ਐਸਾ ਕਰਕੇ ਤੁਸੀਂ ਗੇਅਰਾਂ ਤੇ ਵੀ ਚਲਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਔਰ ਇਹਨੂੰ ਜੋ ਹੈ ਐਸੇ ਵੀ ਚਲਾ ਸਕਦੇ ਹੋ, ਇਸ ਲੀਵਰ ਤੇ ਵੀ, ਆਟੋਮੈਟਿਕ ਵੀ ਹੈ।
ਆਟੋਮੈਟਿਕ ਵੀ ਆ, ਗੇਅਰਾਂ ਤੇ ਵੀ ਆ ਤੇ ਆਟੋਮੈਟਿਕ ਵੀ ਆ।
ਹਾਂ, ਇਹਨੂੰ ਵੀ ਕਰ ਸਕਦੇ ਹੋ ਐਸੇ, ਅੱਗੇ ਪਿੱਛੇ ਨੂੰ ਕਰਦੇ ਰਹੋਗੇ ਉਤਨਾ ਹੀ ਤੇਜ਼ ਭੱਜਦਾ ਰਹੂਗਾ।
ਅੱਛਾ ਜੀ।
ਰੇਸ ਇਹਦੀ ਆ ਹੈ, ਹੈਂਡ ਵਾਲੀ ਰੇਸ ਇਹਦੀ ਆ ਹੁੰਦੀ ਹੈ, ਪਾਉ ਵਾਲੀ ਇੱਥੇ ਹੈ ਹੀ, ਪਾਉ ਵਾਲੀ ਰੇਸ ਹੀ ਇੱਥੇ ਹੈ।
ਅੱਛਾ, ਹੱਥ ਵਾਲੀ ਰੇਸ ਤੇ ਪਾਉ ਵਾਲੀ ਰੇਸ ਜਿਹੜੀ ਆ ਉਹ ਥੱਲੇ ਹੀ ਆ।
ਜਾਂ ਕਲੀਸ ਹੈ, ਇਹ ਬ੍ਰੇਕ ਹੈ ਛੁੱਟੀ, ਉਹ ਸਭ ਦੇ ਨਾਰਮਲ ਸੀ ਹੁੰਦੀ ਹੈ।
ਠੀਕ ਹੈ ਜੀ।
ਐ ਸਮਝੋ ਜੈਸੇ ਕਿ ਤੁਸੀਂ ਇੱਕ ਆਟੋਮੈਟਿਕ ਗੱਡੀ ਚਲਾ ਰਹੇ ਹੋ ਆਪਣੀ, ਜੋ ਬਿਨਾਂ ਗੇਅਰਾਂ ਵਾਲੀ ਗੱਡੀ ਨਹੀਂ ਹੁੰਦੀ ਆਪਣੀ, ਰੇਸ ਦੇ ਕੇ ਚਲਾ ਰਹੇ ਹੋ ਤੁਸੀਂ, ਬਿਲਕੁਲ ਐਸਾ ਸਮਝੋ ਆਟੋਮੈਟਿਕ ਗੱਡੀ 'ਚ ਬੈਠੇ ਹੋ ਤੁਸੀਂ ਆਪਣੀ ਵਾਲੀ ਔਰ ਗੱਡੀ ਚਲਾ ਰਹੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
<laughs> ਬਾਕੀ ਸੋਕਰ ਵੋਕਰ ਸਭ ਲੱਗੇ ਹੋਏ ਹੈ ਇਧਰ, ਬਹੁਤ ਅੱਛੀ ਟੈਕਨੋਲੋਜੀ ਹੈ।
ਠੀਕ ਹੈ ਜੀ। ਅੱਛਾ ਜੀ। ਇਹ ਕੈਬਿਨ ਨੂੰ ਸ਼ੌਕਰ ਲੱਗੇ ਹੋਏ ਆ ਨਾ ਜਿਹੜੇ ਇਹਦੇ?
हाँ, नहीं, सारा फुल ट्रैक्टर पे सोकर लगे हुए। देखो आगे देखो, पूरा ट्रैक्टर ही ऐसा लदा पूरा, गद्दी भी सोकर है और ट्रैक्टर भी सोकर है सारे टोटल एक एक चीज।
ਅੱਛਾ, ਫੁੱਲ ਟਰੈਕਟਰ ਤੇ ਸ਼ੌਕਰ ਲੱਗੇ ਹੋਏ। ਓਕੇ ਜੀ। ਓਕੇ ਜੀ, ਓਕੇ ਓਕੇ। ਇਹ ਸਾਰੇ ਸ਼ੌਕਰ ਲੱਗੇ ਹੋਏ ਆ ਜੀ ਟਰੈਕਟਰ ਨੂੰ ਵੀ।
हाँ
ਪਹਿਲੀ ਵਾਰੀ ਵੇਖ ਰਹੇ ਆ ਕਿ ਟਰੈਕਟਰ ਨੂੰ ਸ਼ੌਕਰ ਲੱਗੇ ਹੋਏ ਨੇ।
हाँ हाँ
ਇਹਦਾ ਲਗਭਗ ਜਿਹੜਾ ਤੇਲ ਦਾ ਖਰਚਾ ਵਾ, ਤੁਸੀਂ ਕਿੰਨਾ ਦੱਸਿਆ ਇਹਦਾ ਇੱਕ ਘੰਟੇ ਦਾ?
ਇਹਦਾ 1 ਘੰਟੇ ਦਾ 20 ਲੀਟਰ, ਕਮ ਤੇ ਕਮ 20 ਲੀਟਰ ਤਾਂ ਖਾਂਦਾ ਹੀ ਖਾਂਦਾ ਹੈ, ਸਟਾਰਟ ਕਰਕੇ ਖੜਾ ਕਰ ਦੋ तो भी। ਯਾਨੀ ਕਿ ਅਗਰ 10 ਘੰਟੇ ਅਸੀਂ ਟਰੈਕਟਰ ਚਲਾਨੇ ਇਹਨੂੰ ਤਾਂ ਕਮ ਤੇ ਕਮ ਲਗਾਏ ਕਿ 200 ਤੇ ਔਰ 250 ਲੀਟਰ ਦਾ ਤੇਲ ਜਾਂ ਐਵਰੇਜ ਦਿੰਦਾ ਮੈਕਸਿਮਮ।
ਠੀਕ ਹੈ ਜੀ। ਹਾਂਜੀ।
ਕਿਸ ਦਿਨ 250 ਵੀ ਗਿਰ ਜਾਂਦਾ ਹੈ, ਕਿਸ ਦਿਨ ਅਸੀਂ ਡੇਲੀ ਵਾਰ ਸੰਜਮ ਟੰਕੀ ਫੁੱਲ ਕਰਾਨੇ ਇਹਦੀ, 10 ਘੰਟੇ ਦੇ ਕਰੀਬ ਚਲਾਏ, 10 ਜਾਂ 11 ਘੰਟੇ ਚੱਲਦਾ ਸਮਥਿੰਗ।
ਠੀਕ ਹੈ ਜੀ। ਹੂੰ। ਠੀਕ ਹੈ ਜੀ, ਠੀਕ ਹੈ ਜੀ।
ਤਾਂ ਕਿਸੇ ਦਿਨ ਗਿਰ ਜਾਂਦਾ ਹੈ ਮਤਲਬ 250 ਲੀਟਰ ਤੇਲ, ਕਿਸ ਦਿਨ 45 ਵੀ ਰਹਿ ਜਾਂਦਾ ਹੈ, ਕਿਸ ਦਿਨ 220 ਵੀ ਰਹਿ ਜਾਂਦਾ ਹੈ। ਉਹ ਜੈਸਾ ਮਤਲਬ ਕਿਤੇ ਖੇਤ ਜ਼ਿਆਦਾ ਮਿੱਟੀ ਹਾਰਡ ਆ ਜਾਂਦੀ ਤਾਂ ਉੱਥੇ ਟਰੈਕਟਰ ਥੋੜਾ ਜ਼ੋਰ ਜ਼ਿਆਦਾ ਲਗਾਉਣਾ ਪੜਦਾ, ਤਾਂ ਉਸ ਹਿਸਾਬ ਤੇ ਤੇਲ।
ਠੀਕ ਹੈ ਜੀ। ਤੇ ਇੱਕ ਉਹ ਤੇ ਉੱਪਰ ਹੋ ਗਏ ਦੇ ਕੈਮਰੇ ਆ, ਜਿਹੜਾ ਸਿਸਟਮ ਆ ਇਹ ਕੀ ਲੱਗਾ ਹੋਇਆ ਥੱਲੇ?
ਹਾਂ, ਇਹ ਟਰੈਕਟਰ ਦਾ ਸਿਸਟਮ ਹੈ।
ਅੱਛਾ ਜੀ।
ਇਹਦੀ ਤੁਸੀਂ ਚਾਬੀ ਔਨ ਕਰੋਗੇ ਤਾਂ ਇਹ ਟਰੈਕਟਰ ਦੇ ਤਰ੍ਹਾਂ ਜਾਂ ਪ੍ਰੈਸ਼ਰ ਆ ਜਾਏਂਗੇ ਸਾਰੇ, कैसे कैसे चलाना ਸਾਨੂੰ, ਹਾਈਡ੍ਰੋਲਿਕ ਚਲਾਨੀ ਹੈ, ਕੀ ਚਲਾਣਾ ਹੈ, ਉਹ ਹੈ ਤੇ ਆ ਮੇਨਟੇਨ ਕਰਨਾ ਪੜੂਗਾ, ਇਧਰ ਲੌਕ ਖੋਲ ਦੋ ਜਾਂ ਕੁਝ ਵੀ ਕਰ ਦੋ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹ ਸਭ ਸਿਸਟਮ ਇਹ ਟਰੈਕਟਰ ਦਾ, ਇਹ ਟਰੈਕਟਰ ਦਾ, ਇਹ ਟਰੈਕਟਰ ਦਾ ਹੈ ਯਾਰ, ਪੂਰਾ ਸਿਸਟਮ ਹੈ ਸਾਰਾ।
ਇਹ ਸਾਰੇ ਇਹਦੇ ਜਿਹੜੇ ਇੰਸਟਰੂਮੈਂਟ ਚੱਲਦੇ ਆ ਇਹ ਸਾਰੇ? ਅੱਛਾ, ਇਹ ਟਰੈਕਟਰ ਦਾ ਪੂਰਾ ਵਾ ਸਿਸਟਮ ਇਹਦੇ ਤੇ, ਯਾਨੀ ਕਿ।
ਜਾਂ ਮਸ਼ੀਨ ਦਾ ਹੈ, ਇਹ ਵਾਲਾ ਮਸ਼ੀਨ ਦਾ।
ਅੱਛਾ, ਇਹ ਮਸ਼ੀਨ ਦਾ ਹੈ ਜੀ।
ਦੇਖੋ ਮੈਂ ਤੁਹਾਨੂੰ ਇਹਦੇ ਉਹਨਾਂ ਸਾਰਾ ਕੰਮ ਚੱਲ ਰਿਹਾ ਪਿੱਛੇ, ਅਸੀਂ ਇਹਨੂੰ ਸਹੀ ਕਰਾ ਰਹੇ ਹਾਂ ਨਾ, ਥੋੜਾ ਸਾ ਇੱਕ ਪੁਆਇੰਟ ਖਰਾਬ ਹੋ ਗਿਆ ਥਾ।
ਠੀਕ ਹੈ ਜੀ।
ਇਹ ਮਸ਼ੀਨ ਦਾ ਪੁਆਇੰਟ ਆ ਜਾਊਗਾ ਇਧਰ, ਇਹ ਅਸੀਂ ਮਸ਼ੀਨ ਦੀ ਜਾਣਕਾਰੀ ਦੂਗਾ ਟੋਟਲ।
ਇਹ ਜੇ ਕੋਈ ਨੁਕਸ ਵੀ ਹੋਊਗਾ ਤੇ ਮਸ਼ੀਨ ਦੇ ਵਿੱਚ ਇਹਦੇ ਤੇ ਸਿਗਨਲ ਦਊਗਾ।
ਹਾਂ, ਇਹਦੇ ਏਰੀਅਰ ਰਹਿੰਦਾ ਇੱਕਦਮ ਦੇਖ ਕੇ ਇਧਰ ਜਾਂ ਕਮੀ ਹੋ ਗਈ, ਤੁਰੰਤ ਤੁਰੰਤ ਬਤਾ ਦੂਗਾ, ਬੀਪ ਆ ਜਾਊਗੀ ਇਧਰ, ਨਹੀਂ ਹੋਣੇ ਵਾਲਾ ਹੋਣੀ ਆ, ਦੇਖੋ ਇਹ ਆ ਗਿਆ।
ਅੱਛਾ ਜੀ। ਠੀਕ ਹੈ ਜੀ।
ਕੰਪਨੀ ਬਹੁਤ ਅੱਛਾ ਕੰਮ ਕਰ ਰਹੀ ਹੈ ਇਸ ਹਿਸਾਬ ਤੇ ਔਰ ਨਈ ਨਈ ਟੈਕਨੋਲੋਜੀਆਂ ਲੈ ਕੇ ਆ ਰਹੀ ਹੈ। ਤਾਂ ਦੇਖੋ, ਆਪਣੇ ਇੰਡੀਆ 'ਚ ਨਈ ਚੀਜ਼ ਆਊਗੀ, ਕਿਸਾਨ ਨੂੰ ਵੀ ਫਾਇਦਾ ਹੋਊਗਾ, ਸਭ ਨੂੰ ਫਾਇਦਾ ਹੋਊਗਾ।
ਬਿਲਕੁਲ ਜੀ। ਅੱਛਾ ਜੀ, ਇਹ ਮਸ਼ੀਨ ਦਾ ਆ ਗਿਆ ਇਹਦੇ ਤੇ ਸਿਸਟਮ, ਇਹ 2, 3, 4, ਇਹ ਕੀ ਚੀਜ਼ ਹੈ ਜੀ?
ਇਹ ਅਲੱਗ ਅਲੱਗ ਇਹਨਾਂ ਦੇ ਉਹ ਹੈ, ਜੈਸੇ ਕਿ ਮੰਨ ਲਓ ਸਾਨੂੰ ਸੈਟਿੰਗ ਕਰਨੀ ਹੈ, ਪਿਛਲਾ ਵਾਲਾ ਸਾਨੂੰ ਇਹ ਜੋ ਹੈ ਇਹ ਬੈਲਟਾਂ ਉੱਪਰ ਨੀਚੇ ਨੂੰ ਕਰਨੀਆਂ ਹੈ।
ਅੱਛਾ, ਬੈਲਟਾਂ ਜਿਹੜੀਆਂ ਕੱਸਣੀਆਂ
ਖੇਤ ਗਿੱਲਾ ਸੁੱਕਾ ਉਸ ਹਿਸਾਬ ਤੇ ਹੈ, ਜਾਂ ਸਾਨੂੰ ਬੰਕਰ ਦੀ ਸੈਟਿੰਗ ਦਿਖਾਉਂਦਾ, ਜਾਂ ਜੋ ਨੀਚੇ ਵਾਲਾ ਸਾਨੂੰ ਗਹਿਰੀ ਲਾਗੂ ਕਿਤਨੀ ਰੱਖਣੀ ਹੈ, ਉਹਦਾ ਸਾਨੂੰ ਸੈੱਟ ਕਰਨਾ ਆਟੋਮੈਟਿਕ ਦੇ ਹਿਸਾਬ ਤੇ ਹੈ। ਜਾਂ ਵਾਲਾ ਜੋ ਹੈ, ਜਾਂ ਸਾਡਾ ਉਹਦਾ ਹੈ, ਮਤਲਬ ਜੇ ਅਸੀਂ ਔਨ ਰੋਡ ਚੱਲ ਰਹੇ ਹਾਂ, ਸੜਕ 'ਤੇ ਚੱਲेंगे ਤਾਂ ਪਿਛਲੇ ਪਹੀਏ ਘੁਮਾਣੇ ਹੈ ਮਸ਼ੀਨ ਦੇ ਜਾਂ ਨਹੀਂ ਘੁਮਾਣੇ, ਆਫ ਰੋਡਿੰਗ, ਔਨ ਰੋਡਿੰਗ ਐਸੇ ਹੈ। ਇੱਥੇ ਮੈਂ ਪਾਸਵਰਡ ਭਰ ਦੂੰਗਾ ਤਾਂ ਪਾਸਵਰਡ ਦੇ ਅਨੁਸਾਰ ਕੋਈ ਵੀ ਆਦਮੀ ਇਸ ਨੂੰ ਛੇੜੂਗਾ ਨਹੀਂ, ਕੋਈ ਕੁਝ ਵੀ ਕਰ ਲੈ, ਕਿਸ ਤੇ ਕੁਝ ਨਹੀਂ ਹੋਣਾ ਇਧਰ।
ਠੀਕ ਹੈ ਜੀ, ਜਿਹੜੀ ਇਹ ਮਸ਼ੀਨ ਵਾ, ਇਹ ਯਾਨੀ ਕਿ ਇਹਦੇ ਪਹੀਏ ਵੀ ਜ਼ੋਰ ਲਾਉਣਗੇ ਪੀਟੀਓ ਸ਼ਾਫਟ ਦੇ ਨਾਲ?
ਨਹੀਂ, ਨਹੀਂ, ਜ਼ੋਰ ਨਹੀਂ ਲਾਉਂਦੇ, ਇਹਦੇ ਪਹੀਏ ਮੂਵਮੈਂਟ ਕਰਦੇ ਹੈ, ਘੁੰਮਦੇ।
ਅੱਛਾ, ਮੂਵਮੈਂਟ ਕਰਦੇ।
ਜੈਸੇ ਕਿ ਸਾਨੂੰ ਬਹੁਤ ਲੰਬੀ ਮਸ਼ੀਨ ਹੈ ਨਾ, ਪਿੱਛੇ ਤੱਕ ਦੇਖੋਗੇ ਤੁਸੀਂ।
ਠੀਕ ਹੈ ਜੀ, ਠੀਕ ਹੈ।
ਤਾਂ ਜਦ ਅਸੀਂ ਟਰੈਕਟਰ ਘੁਮਾਏਂਗੇ ਤਾਂ ਇਹਦੇ ਪਿਛਲੇ ਪਹੀਏ ਵੀ ਅਸੀਂ ਮਸ਼ੀਨ ਦੇ ਘੁਮਾ ਦਿੰਦੇ ਹਾਂ, ਉਹ ਆਪਣੇ ਆਪ ਮੋੜ ਖਾਂਦੀ ਹੈ ਮਸ਼ੀਨ।
ਮੋੜ ਖਾਂਦੀ ਹੈ ਮਸ਼ੀਨ, ਠੀਕ ਹੈ ਜੀ, ਠੀਕ।
ਨਹੀਂ ਤਾਂ ਇਤਨੀ ਲੰਬੀ ਮਸ਼ੀਨ ਹੈ, ਰਸਤਾ ਚੱਲਣੀ ਬਹੁਤ ਕੈੜੀ ਬਾਤ ਹੈ। ਤੁਹਾਨੂੰ ਦੇਖਿਆ ਹੀ ਆਪਣੇ ਇੱਧਰ ਸਭ ਰਸਤੇ ਬਹੁਤ ਜਰਾ ਜਰਾ ਸੇ ਰਸਤੇ ਹੈ ਲੋਕਾਂ ਦੇ ਸਭ ਦੇ।
ਬਿਲਕੁਲ।
ਤਾਂ ਇਹਨਾਂ ਸੇ ਰਸਤਾ 'ਤੇ ਚੱਲਣੀ ਤਾਂ ਬਹੁਤ ਕੈੜੀ ਬਾਤ ਹੈ, ਪਰ ਲੇਕਿਨ ਇੱਕ ਨਈ ਚੀਜ਼ ਹੈ, ਕਿਸਾਨਾਂ ਨੂੰ ਫਾਇਦਾ ਲੱਗੂਗਾ ਔਰ ਸਭ ਅੱਛਾ ਕਰੇਂਗੇ ਤਾਂ ਲੋਕ ਬਾਗ ਫਿਰ ਰਸਤੇ ਚੌੜੇ ਵੀ ਕਰੇਂਗੇ।
ਬਿਲਕੁਲ।
ਵੀ ਜਿਹਨੂੰ ਬੈਨੀਫਿਟ ਲੈਣਾ ਹੈ ਤਾਂ ਕੁਛ ਨਾ ਕੁਛ ਤਾਂ ਕਰਨਾ ਪੜੂਗਾ।
ਹਾਂਜੀ, ਇਹ
ਹੈ ਕਿ ਨਹੀਂ? ਬਈ ਜਿਹਨੂੰ ਬੈਨੀਫਿਟ ਲੈਣਾ ਤਾਂ ਉਹ ਰਸਤੇ ਵੀ ਚੌੜੇ ਕਰੂਗਾ, ਆਪਣੇ ਖੇਤ ਵੀ ਚੌੜੇ ਕਰੂਗਾ, ਸਭੀ ਕੁਝ ਕਰੂਗਾ।
ਹਾਂਜੀ।
ਔਰ ਲੇਬਰ ਤੇ ਦੁਨੀਆ ਤੰਗ ਹੈ ਹੀ, ਸਭ ਨੂੰ ਪਤਾ ਹੀ ਹੈ ਕਿ ਲੇਬਰ ਤਾਂ ਜ਼ਮਾਨੇ ਮਿਲਦੀ ਹੈ ਨਹੀਂ ਕਿਤੇ ਵੀ।
ਬਿਲਕੁਲ ਜੀ, ਲੇਬਰ।
ਇਸੀਲਿਏ ਬਸ ਅਸੀਂ ਵੀ, ਮੈਂ ਵੀ ਇੱਕ ਪਹਿਲੇ ਫਾਰਮਰ ਹੈ, ਬਾਅਦ ਤੇ ਇੱਕ ਵੈਂਡਰ ਹੈ ਇਸ ਕੰਪਨੀ ਦਾ, ਮੈਂ ਠੇਕੇਦਾਰ ਹੈ। ਮਤਲਬ ਇਹਦਾ ਜੋ ਇੰਪਲੀਮੈਂਟ ਹੈ ਜੋ ਚੱਲਦੇ ਹੈ ਇਹਨਾਂ ਦਾ ਨਏ ਵੈਸੇ ਪੁਰਾਣੇ, ਮੈਂ ਕਰੀਬਨ 10 ਸਾਲ ਤੇ ਇਸ ਕੰਪਨੀ ਤੇ ਜੁੜਾ ਹੁਆ ਹੈ ਔਰ ਬਹੁਤ ਹੀ ਅੱਛੀ ਬੜੀਆ ਕੰਪਨੀ ਹੈ ਔਰ ਅੱਛੀ ਨਈ ਨਈ ਚੀਜ਼ਾਂ ਲੈ ਕੇ ਆਂਦੀ ਕੰਪਨੀ, ਉਸ ਹਿਸਾਬ ਤੇ ਬਹੁਤ बढ़िया ਸਿਸਟਮ ਹੈ, ਕੋਈ ਦਿੱਕਤ ਨਹੀਂ ਹੈ। ਕਿਸਾਨ ਵੀ ਕਾਫੀ ਜੁੜ ਰਹੇ हैं ਔਰ ਇਹ ਸਾਡੇ ਸਭ ਤੋਂ ਬੜੇ ਫਾਰਮਰ ਹੈ ਇੱਥੇ ਜੋ ਜਿਨ੍ਹਾਂ ਦੇ ਇੱਥੇ ਚੱਲ ਰਹੀ ਹੈ।
ਠੀਕ ਹੈ।
ਗੜਦੇ ਇੱਧਰ ਹੈ।
ਹਾਂਜੀ ਦੋਸਤੋ, ਆਪਾਂ ਇਹ ਤੁਹਾਨੂੰ ਮਸ਼ੀਨ ਦਾ, AVR machine ਦਾ ਜਿਹੜੀ ਨੀਦਰਲੈਂਡ ਤੋਂ ਆਈ ਆ, ਉਹਦਾ ਤੇ ਮੈਸੀ ਟਰੈਕਟਰ ਦਾ ਤੁਹਾਨੂੰ ਸਾਰਾ ਰਿਵਿਊ ਦਿੱਤਾ ਆ। ਇਹ ਵੀਰ ਜੀ ਭੁਪਿੰਦਰ ਸਿੰਘ ਗਰੇਵਾਲ, ਜਿਹੜੇ ਆਪਣੇ ਕੰਪਨੀ ਦੇ ਨਾਲ ਜਿਨ੍ਹਾਂ ਦਾ ਟਾਈ ਅਪ ਆ, ਇਹ ਫੋਰਮੈਨ ਨੇ, ਇਹਨਾਂ ਦੇ ਅੰਡਰ ਸਾਰਾ ਕੰਮ ਚੱਲਦਾ ਆ।
ਗਰੇਵਾਲ।
ਤੇ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ, ਬਹੁਤ ਧੰਨਵਾਦ ਤੁਹਾਡਾ। ਆਪਾਂ ਇਹ ਜਾਣਕਾਰੀ ਦਿੱਤੀ, ਆਸ ਕਰਦੇ ਹਾਂ ਕਿ ਆਪਣੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਆ ਪ੍ਰੋਡਕਟ ਹੋਰ ਆਉਣਗੇ ਤੇ ਆਪਣੇ ਕਿਸਾਨਾਂ ਦੀ ਟੈਕਨੋਲੋਜੀ ਵਧੂਗੀ। ਇਹਨਾਂ ਦਾ ਕਹਿਣਾ ਕਿ ਗਾਂਹ ਆ ਰਹੇ ਆ। ਹੋਰ ਦੋਸਤੋ, ਹੁਣ ਆਪਾਂ ਯੂਪੀ ਦੇ ਵਿੱਚ ਕੱਲ੍ਹ ਦੇ ਆਏ ਆ, ਤੁਹਾਨੂੰ ਸਾਰਾ ਕੁਝ ਵਿਖਾਇਆ ਤੇ ਇਹ ਸਾਡੀ ਸਭ ਤੋਂ ਐਡਵਾਂਸ ਟੈਕਨੋਲੋਜੀ ਜਿਹੜੀ ਅਸੀਂ ਦੇਖੀ ਆ ਔਰ ਤੁਹਾਨੂੰ ਵਿਖਾਈ ਆ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਹਾਂਜੀ, ਧੰਨਵਾਦ।
ਠੀਕ ਹੈ।